ਪੰਜਾਬ ਦੇ ਵਿੱਚ ਪੰਜ ਸੌ ਤੋਂ ਪਲੱਸ ਉੱਪਰ ਕਾਫੀ ਡੇਰਾਵਾਦ ਨੇ ਜਿਹੜੇ ਕਹਿੰਦੇ ਨੇ ਲਿਆਓ ਭਾਈ ਪੱਚੀ ਤੋਂ ਪੰਜਾਹ ਹਜ਼ਾਰ ਤੁਹਾਡੀ ਫੀਸ ਲਾ ਕੇ ਕੰਮ ਕਰਾਂਗੇ। ਕਿਤੇ ਪ੍ਰੇਮ ਧਾਮ ਬੰਟੀ ਬਾਬਾ ਜੀ ਉਹ ਚਿਹਰਾ ਤੇ ਨਹੀਂ?
ਇਹ ਦਰਬਾਰ ਹੈ ਪ੍ਰੇਮ ਧਾਮ, ਇਹਦਾ ਨਾਮ ਹੈ ਪ੍ਰੇਮ ਧਾਮ। ਕਦੇ ਕਿਸੇ ਰੂਪ ਦੇ ਵਿੱਚ ਕਿਸੇ ਤੋਂ ਕੋਈ ਪੈਸਾ ਲਿਆ ਗਿਆ? ਕਿਸੇ ਕਦੇ ਕਿਸੇ ਨੂੰ ਕੋਈ ਧਰਮ ਚੇਂਜ ਕਰਨ ਲਈ?
ਪੰਜਾਬ ਦੇ ਭੋਲੇ ਭਾਲੇ ਭਾਵਕ ਲੋਕਾਂ ਨੂੰ ਤੋੜ ਕੇ ਕਿਤੇ ਆਪਣੇ ਨਾਲ ਪ੍ਰੇਮ ਧਾਮ ਨਾਲ ਤੇ ਨਹੀਂ ਜੋੜਿਆ ਜਾ ਰਿਹਾ?
ਕਿਸ ਗੱਲ ਦੀ ਅਕੜ ਲੈ ਕੇ ਫਿਰਦੇ ਤੁਸੀਂ? ਕਹਿਣ ਦਾ ਮਤਲਬ ਕਹਿਣਾ ਚਾਹੁੰਦੇ ਕੋਈ ਪਖੰਡਵਾਦ ਤਾਂ ਨਹੀਂ ਹੈਗਾ। ਮੈਂ ਇੱਕ ਬਿਜ਼ਨਸਮੈਨ ਆਦਮੀ ਹਾਂ, ਨਾ ਕਿ ਕੋਈ ਬਾਬਾ। ਮੈਂ
ਗੁਰੂ ਨਾਨਕ ਵਰਗੀਆਂ, ਮਹਾਰਾਜ ਸੱਚੇ ਪਾਤਸ਼ਾਹ ਵਰਗੀਆਂ ਹਸਤੀਆਂ ਜੇ ਪੱਥਰ ਰੋਕ ਸਕਦੀਆਂ, ਜ਼ਮੀਨ ਅਸਮਾਨ ਨੂੰ ਪਾੜ ਕੇ ਰੱਖ ਤੇ ਕੀ ਸਿਰ ਘੁਮਾਉਣ ਨਾਲ ਕੀ ਆਸਥਾ ਮਿਲਦੀ ਹੈ?
ਬਿਲਕੁਲ। ਬਿਲਕੁਲ, ਬਿਲਕੁਲ। ਮੇਰੇ 'ਚ ਮਾਤਾ ਆ ਗਈ, ਮੇਰੇ 'ਚ ਬਾਬਾ ਆ ਗਿਆ, ਮੇਰੇ 'ਚ ਪੀਰ ਆ ਗਿਆ। ਕਿਸੇ ਦੇ ਅੰਦਰ ਕੋਈ ਦੇਵੀ ਦੇਵਤਾ ਨਹੀਂ ਆਉਂਦਾ ਹੁੰਦਾ। ਸਾਡੇ ਅੰਦਰ ਨਾ ਕਦੇ ਕੁਛ ਆਇਆ, ਨਾ ਕੁਛ ਆ ਸਕਦਾ। ਦੁਨੀਆ ਦਾ ਕੋਈ ਵੀ ਇਨਸਾਨ ਇੱਕ ਵੀ ਇਹ ਕਹਦੇ ਮੇਰੇ ਅੰਦਰ ਬਾਬਾ ਆ ਗਿਆ, ਮਾਤਾ ਆ ਗਈ, ਪੀਰ ਆ ਗਈ, ਮੈਂ ਉਹਨੂੰ ਇੱਕ ਵਾਰ ਮਿਲਣਾ ਜ਼ਰੂਰ ਚਾਹੂੰਗਾ। ਤਾਂ ਤਿੰਨ ਮਹੀਨਿਆਂ ਬਾਅਦ ਤੇਰੇ ਪਿਤਾ ਜੀ ਕਿੰਨੇ ਪੈਸੇ ਮੋੜਨਗੇ? ਕਹਿੰਦਾ ਜੀ ਕੋਈ ਵੀ ਨਹੀਂ। ਕਹਿੰਦਾ ਤੂੰ ਮੈਥ ਨਹੀਂ ਜਾਣਦਾ? ਕਹਿੰਦਾ ਮਹਾਰਾਜ ਮੈਂ ਤਾਂ ਮੈਥ ਜਾਣਦਾ, ਤੁਸੀਂ ਮੇਰੇ ਪਿਤਾ ਜੀ ਨੂੰ ਨਹੀਂ ਜਾਣਦੇ। ਕਾਹਦੀ ਅਕੜ ਪੁੱਤਰ, ਕਿਸ ਗੱਲ ਦੀ ਅਕੜ? ਸਭ ਉਹਦੀ ਮਸਤੀ 'ਚ ਮਸਤ, ਉਹਦੇ ਰੰਗ 'ਚ ਮਸਤ। ਬਾਬੇ ਆਇਆ ਪਿੱਛੇ, ਦੇਖੋ ਮਾੜਾ ਕੀ ਹੈ। ਕਹਿੰਦਾ ਕਾਹਦੀ ਅਕੜ, ਕਿਸ ਗੱਲ ਦੀ ਅਕੜ ਲੈ ਕੇ ਫਿਰਦੇ ਆ? ਸਮਝ ਆਈ ਕੁਛ? ਅੱਜ ਮਿੱਟੀ ਦੇ ਉੱਤੇ, ਕੱਲ ਮਿੱਟੀ ਦੇ ਥੱਲੇ। ਪਰਮਾਤਮਾ ਇੱਕ ਐਸੀ ਪਾਵਰ ਹੈ, ਉਹਨੇ ਕੋਈ ਅਮੀਰੀ ਗਰੀਬੀ ਨਹੀਂ ਛੱਡੀ ਹੋਈ ਹੈਗੀ। ਬੇਟਾ ਬੈਠ ਜਾਓ, ਆਪਣੀ ਜਗ੍ਹਾ ਤੇ ਬੈਠ ਜਾਓ, ਬੈਠ ਜਾਓ। ਕੀ ਗੱਲ ਹੋ ਗਈ? ਅੱਜ ਮਿੱਟੀ ਦੇ ਉੱਤੇ। ਹਾਂਜੀ, ਮੇਰੇ ਨਾਲ ਗੱਲ ਕਰਨੀ ਹੈ? ਅੰਦਰ ਕਰਨੀ ਹੈ, ਇੱਥੇ ਕਰਨੀ ਹੈ? ਆਜੋ ਆਜੋ ਆਜੋ, ਕੋਈ ਗੱਲ ਨਹੀਂ। ਥੋੜਾ ਪਿੱਛੇ ਹੋ ਜਾਓ। ਵਾਹਿਗੁਰੂ ਜੀ ਕੀ ਫਤਿਹ, ਫਤਿਹ ਫਤਿਹ, ਵਾਹਿਗੁਰੂ ਜੀ ਕੀ ਫਤਿਹ।
ਦਸ਼ਮੇਸ਼ ਤਰਨਾ ਦਲ ਤੋਂ ਬਾਬਾ ਹਰੀ ਸਿੰਘ ਜੀ ਦੇ ਉੱਤੇ ਤੇ ਕੋਈ ਸਵਾਲ ਜਵਾਬ
ਜੀ ਜੀ
ਬਾਬਾ ਜੀ, ਅਸੀਂ ਆਏ ਹਾਂ ਦਸ਼ਮੇਸ਼ ਤਰਨਾ ਦਲ ਤੋਂ,
ਇਹਨਾਂ ਨੇ ਕਰਨੇ ਆ ਤੇ ਇਹਨਾਂ ਨੂੰ ਸਵਾਲ ਜਵਾਬ।
ਜੀ
ਸਿੰਘ ਸਾਹਿਬ ਜਥੇਦਾਰ ਬਾਬਾ ਹਰੀ ਸਿੰਘ ਜੀ ਦੀ ਅਗਵਾਈ ਹੇਠ ਆਏ ਹਾਂ।
ਜੀ ਜੀ।
ਅੱਜ ਕੱਲ੍ਹ ਅਸੀਂ ਬਹੁਤ ਸੁਣ ਰਹੇ ਹਾਂ ਸੋਸ਼ਲ ਮੀਡੀਆ ਰਾਹੀਂ, ਸੋਸ਼ਲ ਮੀਡੀਆ ਦੇ ਜ਼ਰੀਏ ਰਾਹੀਂ ਆਪ ਜੀ ਦੀਆਂ ਵੀਡੀਓ ਦੇਖੀਆਂ, ਜਿਹਦੇ ਵਿੱਚ ਆਪ ਜੀ ਦੀ ਇੱਕ ਕਾਨਫਰੰਸ ਦੇਖੀ, ਜਿਹਦੇ ਵਿੱਚ ਆਪ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ ਇੰਨੀ ਆਸਥਾ ਰੱਖਦੇ ਹੋ, ਉਹਨਾਂ ਦੇ ਪ੍ਰਤੀ ਕੀ ਆਸਥਾ ਰੱਖਦੇ ਹੋ ਤੁਸੀਂ ਧੰਨ ਧੰਨ?
ਜੀ, ਜੀ। ਮੈਂ ਨਾ ਮੇਰਾ ਬਚਪਨ ਪਹਿਲਾਂ ਮੇਰੇ ਵੱਲੋਂ ਜਿੰਨੀ ਗੁਰੂ ਦੀ ਲਾਡਲੀ ਫੌਜ ਆਈ ਹੈ, ਬਹੁਤ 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 ਸਵਾਗਤ ਹੈ ਤੁਹਾਡਾ।
ਵਾਹਿਗੁਰੂ ਖਾਲਸਾ।
ਆਜੋ। ਔਰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ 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 ਦਿੱਕਤ ਨਹੀਂ, ਕੋਈ ਦਿੱਕਤ ਨਹੀਂ।
ਕੋਈ ਨੀ, ਕੋਈ ਨੀ, ਕੋਈ ਨੀ, ਉੱਚੀ ਆ ਪਦਵੀ ਤੁਹਾਡੀ, ਕਰੋ ਤੁਸੀਂ।
ਅਰੇ ਕੋਈ ਐਸੀ ਗੱਲ ਨਹੀਂ, ਕੋਈ ਐਸੀ ਗੱਲ ਨਹੀਂ। ਅਰੇ ਨਹੀਂ ਨਹੀਂ, ਪਦਵੀ ਇਹ ਬਾਣੇ ਦੀ ਪਦਵੀ ਹੈ, ਬਾਣੇ ਦੀ ਪਦਵੀ। ਆਓ ਪਲੀਜ਼, ਬਾਣੇ ਬਾਣੇ ਨੂੰ ਅਸੀਂ ਪ੍ਰੋਪਰ ਤਰੀਕੇ ਨਾਲ ਸਤਿਕਾਰ ਕਰਦੇ ਹਾਂ।
ਬਾਣੇ ਦੀ ਪਦਵੀ ਆ,
ਪਲੀਜ਼ ਆਓ, ਬਾਣੇ ਦਾ ਪ੍ਰੋਪਰ ਸਤਿਕਾਰ ਕਰਦੇ ਹਾਂ ਅਸੀਂ।
ਆਓ ਉੱਪਰ ਆਓ।
ਬਾਣਾ ਸਾਡੇ ਲਈ ਇੱਕ,
ਇਹਦੇ ਤੋਂ ਉੱਤੇ ਕੀ ਹੈ? ਦਸਵੇਂ ਪਾਤਸ਼ਾਹ ਉੱਤੇ ਕੁਝ ਹੈਗਾ?
ਮੈਂ ਉਹੀ ਦੱਸਣ ਲੱਗਿਆ ਤੁਹਾਨੂੰ, ਮੇਰਾ
ਤੇ ਫਿਰ ਇਹ ਤੋਂ ਉੱਤੇ ਕੀ? ਜਦ ਉਹਨਾਂ ਨੇ ਸਾਨੂੰ ਸਰੂਪ ਹੀ ਦੇ ਦਿੱਤਾ ਤੇ ਸਭ ਤੋਂ ਉੱਤੇ ਆ।
ਤੇ ਮੈਂ ਤਾਂ ਪਹਿਲਾਂ ਕਹਿ ਰਿਹਾ, ਕੋਈ ਗੱਲ ਨਹੀਂ, ਆਓ ਆਓ ਇੱਧਰ ਆਓ, ਆਓ ਪਲੀਜ਼।
ਕਰੋ ਗੱਲ, ਆਓ ਤੁਸੀਂ ਉੱਪਰ ਯਾਰ।
ਨਹੀਂ
ਅਰੇ ਕੋਈ ਕੋਈ ਲੜਾਈ ਝਗੜਾ ਥੋੜੀ ਕਰਨ ਬੈਠੇ ਆਪਾਂ, ਤੁਹਾਨੂੰ ਮੈਂ ਤਸੱਲੀ ਕਰਾ ਕੇ ਦਊਂਗਾ ਉਸ ਚੀਜ਼ ਦੀ। ਯਾਰ ਮੇਰਾ ਬਚਪਨ ਡਿਸਟ੍ਰਿਕਟ ਮਾਨਸਾ ਬਠਿੰਡਾ ਦੇ ਵਿੱਚ ਗੁਜ਼ਰਿਆ, ਤੇ ਮੈਂ ਕਿਉਂ ਮੁਹੱਬਤ ਕਰ ਰਿਹਾ ਬਾਣੇ ਦੀ? ਕਿਉਂਕਿ ਮੇਰਾ ਬਚਪਨ ਤੁਹਾਡੇ ਚ ਗੁਜ਼ਰਿਆ। ਸਾਡੇ ਬੜੇ ਨਜ਼ਦੀਕ ਤਲਵੰਡੀ ਸਾਬੋ ਹੈ, ਮੇਰੇ ਪਿੰਡ ਦੇ ਬਿਲਕੁਲ ਨਾਲ, ਤਾਂ ਉੱਥੇ ਮੇਲਾ ਭਰਦਾ ਸੀਗਾ, ਸ਼ਾਇਦ ਤੁਹਾਨੂੰ ਪਤਾ ਹੋਵੇ, ਤਲਵੰਡੀ ਸਾਬੋ ਸਿੰਘ ਸਾਹਿਬਾਨ ਆਉਂਦੇ ਸੀ। ਮੈਂ ਛੋਟਾ ਜਿਹਾ ਹੁੰਦਾ ਸੀ, ਸਾਰਾ ਤੁਹਾਡੀ ਗੋਦੀਆਂ 'ਚ ਪਲਿਆ ਹੋਇਆ। ਰਹੀ ਗੱਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਇਹ ਦਰਬਾਰ ਹੈ ਪ੍ਰੇਮ ਧਾਮ, ਜਿਹਦਾ ਨਾਮ ਹੈ ਪ੍ਰੇਮ ਧਾਮ। जहां पर होता है हर धर्म का सम्मान, मिलता है मोहब्बत का पैगाम, उसी का नाम श्री प्रेम धाम। ਸਾਡੇ ਵੱਲੋਂ ਹਰ ਧਰਮ ਨੂੰ ਬਰਾਬਰ ਦਾ ਸਤਿਕਾਰ ਦਿੱਤਾ ਜਾਂਦਾ ਹੈ। ਮੇਰੇ ਲਈ ਸ਼ਾਇਦ ਤੁਹਾਨੂੰ ਵੀਡੀਓ 'ਚ ਦੇਖਿਆ ਵੀ ਹੋਵੇ ਤੁਸੀਂ ਪਹਿਲਾਂ, ਧੰਨ ਸ਼੍ਰੀ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਰਬਾਰ ਦੇ ਵਿੱਚ ਵੀ ਹੋਇਆ ਸੀਗਾ ਜਸਟ ਦੋ ਮਹੀਨੇ ਪਹਿਲਾਂ, ਔਰ ਮੈਂ ਬੜਾ ਆਪਣੇ ਆਪ ਨੂੰ ਭਾਗਿਆਸ਼ਾਲੀ ਸਮਝਦਾ ਉਸ ਚੱਕਰ ਦੇ ਵਿੱਚ।
ਆਪ ਜੀ ਕੋਈ ਵੀ ਸ਼ਹੀਦੀ ਦਿਹਾੜਾ ਜਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਕੋਈ ਵੀ ਪ੍ਰਕਾਸ਼ ਦਿਹਾੜਾ, ਜਨਮ ਦਿਹਾੜਾ ਆਉਂਦਾ, ਆਪ ਬਹੁਤ ਖੁਸ਼ੀ ਨਾਲ, ਚਾਵਾਂ ਨਾਲ ਹੁੰਮ ਹਮਾ ਕੇ ਮਨਾਉਂਦੇ ਜੇ, ਤੇ ਤੁਸੀਂ ਉਹਨਾਂ ਦੇ ਪ੍ਰਤੀ ਕੀ ਆਸਥਾ ਰੱਖਦੇ ਜੇ?
ਬਿਲਕੁਲ ਬਿਲਕੁਲ।
ਉਹਨਾਂ ਨਾਲੋਂ ਕਿਤੇ ਇਹ ਭਾਵ ਪੰਜਾਬ ਦੇ ਭੋਲੇ ਭਾਲੇ ਭਾਵਕ ਲੋਕਾਂ ਨੂੰ ਤੋੜ ਕੇ ਕਿਤੇ ਆਪਣੇ ਨਾਲ ਪ੍ਰੇਮ ਧਾਮ ਨਾਲ ਤੇ ਨਹੀਂ ਜੋੜਿਆ ਜਾ ਰਿਹਾ? ਜਿਵੇਂ ਬਗੇਸ਼ਵਰ ਧਾਮ ਦੇ ਵਿੱਚ ਦਵਿੰਦਰ ਸ਼ਾਸਤਰੀ ਪੰਡਤ ਜੀ ਆਧਾਰ ਕਾਰਡ ਲੈ ਕੇ ਨਾਮ ਕਰਦੇ ਚਮਤਕਾਰ, ਉਹ ਵੀ ਕਹਿੰਦੇ ਬਗੇਸ਼ਵਰ ਧਾਮ, ਉਵੇਂ ਉਵੇਂ ਕਿਤੇ ਪ੍ਰੇਮ ਧਾਮ ਤੇ ਨਹੀਂ?
ਤੁਸੀਂ ਕਹਿਣ ਦਾ ਮਤਲਬ ਚਾਹਣਾ ਚਾਹੋ ਕੋਈ ਪਖੰਡਵਾਦ ਤਾਂ ਨਹੀਂ ਹੈਗਾ, ਸਿੱਧਾ ਸਪਸ਼ਟ, ਬੇਫਿਕਰ ਹੋ।
ਜੀ ਬਿਲਕੁਲ
ਮੈਂ ਇੱਕ ਬਿਜ਼ਨਸਮੈਨ ਆਦਮੀ ਆ, ਨਾ ਕਿ ਕੋਈ ਬਾਬਾ।
ਜੀ
ਮੈਂ ਤਸੱਲੀ ਨਾਲ ਸਵਾਲ ਕਰੋ, ਕੋਈ ਦਿੱਕਤ ਨਹੀਂ ਹੈਗੀ। ਜਿੱਥੇ ਤੱਕ ਰਹੀ ਕਾਰਡ ਜਮ੍ਹਾਂ ਕਰਾਉਣ ਦੀ, ਆਧਾਰ ਕਾਰਡ ਜਾਂ ਨਾਮ ਦੱਸਣ ਦੀ, ਇੱਥੇ ਸੰਗਤ ਕਿੱਥੋਂ ਆਈ ਹੈ ਕਿਸੇ ਪ੍ਰਕਾਰ ਦਾ, ਹਾਂ ਵੀ ਕਿਸੇ ਦਾ ਕੋਈ ਆਧਾਰ ਕਾਰਡ ਜਮ੍ਹਾਂ ਕੀਤਾ ਗਿਆ ਇੱਥੇ?
ਕਿਸੇ ਦਾ ਕਿਸੇ ਪ੍ਰਕਾਰ ਦਾ ਕੋਈ, ਠੀਕ ਹੈ। ਦੂਸਰੀ ਗੱਲ, ਜਿਹੜੀ ਗੱਲ ਤੁਸੀਂ ਬਾਬਾ ਜੀ ਤੱਕ ਧੰਨ ਸ਼੍ਰੀ ਗ੍ਰੰਥ ਸਾਹਿਬ ਦੀ ਕੀ ਆਸਥਾ ਹੈ। ਮੈਂ ਸ਼ੁਰੂ ਤੋਂ ਕਹਿਣਾ ਹੁੰਦਾ, ਪਿੱਛੇ ਸ਼ਹੀਦੀ ਦਿਹਾੜਾ ਸੀਗਾ, ਮੇਰੇ ਇੱਕ ਸ਼ਬਦ ਬੜੇ ਚੱਲੇ ਸੀ ਕਿ हम कर्जा खाए बैठे हैं गुरु गोविंद सिंह की संतानों का, हम क्या मूल्य चुकाएंगे उनके आंखों के पानी का, पूजा करेंगे उनको जिंदगी के आधारों में, जिनके दो दो बेटे चिन दिए सरहंद की दीवारों में, सरहंद की दीवारों।
ਸਤਿ
ਸ੍ਰੀ ਅਕਾਲ। ਕੋਈ ਪਖੰਡਵਾਦ, ਤੁਸੀਂ ਵੀਡੀਓ ਦੇਖ ਰਹੇ ਹੋ ਤਾਂ ਨਹੀਂ ਪਤਾ ਹੋਊਗਾ, ਅੱਜ ਦੀ ਡੇਟ ਦੇ ਵਿੱਚ ਚੱਕਰ ਬਣਿਆ ਹੋਇਆ ਹੈ, ਮੇਰੇ 'ਚ ਮਾਤਾ ਆ ਗਈ, ਮੇਰੇ 'ਚ ਬਾਬਾ ਆ ਗਿਆ, ਮੇਰੇ 'ਚ ਪੀਰ ਆ ਗਿਆ, ਨਵੇਂ ਨਵੇਂ ਢੰਗ ਬਣੇ ਹੋਏ ਨੇ
ਪੀਰ ਬੁੱਧੂ ਸ਼ਾਹ ਜੀ ਵਰਗੇ, ਬਾਬਾ ਫਰੀਦ ਸਾਹਿਬ ਜੀ ਵਰਗੇ, ਨਬੀ ਖਾਨ ਗਨੀ ਖਾਨ ਵਰਗੇ ਪੀਰ ਜਿਹੜੇ ਐਡੇ ਐਡੇ ਤਗੜੇ ਪੈਗੰਬਰ ਹੋਏ ਨੇ। ਪੀਰ ਫਕੀਰ ਦਾ ਮਤਲਬ ਹੈ ਕਿ ਆਤਮਾ ਦਾ ਕੰਮ ਪਰਮਾਤਮਾ ਨਾਲ ਲਿਵ ਲਾ ਕੇ ਰੱਖਣਾ।
ਜੀ।
ਬਿਲਕੁਲ ਫਕੀਰ ਚਾਹਨ ਤੇ ਜ਼ਮੀਨ ਤੇ ਅਸਮਾਨ ਗੁਰੂ ਨਾਨਕ ਵਰਗੀਆਂ, ਮਹਾਰਾਜ ਸੱਚੇ ਪਾਤਸ਼ਾਹ ਵਰਗੀਆਂ ਹਸਤੀਆਂ ਜੇ ਪੱਥਰ ਰੋਕ ਸਕਦੀਆਂ, ਜ਼ਮੀਨ ਅਸਮਾਨ ਨੂੰ ਪਾੜ ਕੇ ਰੱਖ ਸਕਦੀਆਂ ਨੇ, ਤੇ ਕੀ ਸਿਰ ਘੁਮਾਉਣ ਨਾਲ ਕੀ ਆਸਥਾ ਮਿਲਦੀ ਹੈ?
ਬਿਲਕੁਲ ਬਿਲਕੁਲ ਬਿਲਕੁਲ। ਉਹੀ ਦੱਸਣ ਲੱਗਿਆ ਸੀ ਮੈਂ, ਲੋਕ ਕਹਿੰਦੇ ਸਿਰ ਘੁਮਾਤਾ, ਸ਼ਾਇਦ ਸਾਡੇ 'ਚ ਕੋਈ ਬਾਬਾ ਆ ਗਿਆ, ਕੋਈ ਮਾਤਾ ਆ ਗਈ, ਕੋਈ ਪੀਰ ਆ ਗਿਆ। ਤੁਸੀਂ ਮੇਰੀ ਵੀਡੀਓਜ਼ ਨੂੰ ਪੂਰੀ ਦੇਖੋਗੇ, ਮੈਂ ਪ੍ਰੋਪਰ ਡਿਟੇਲ ਹੀ ਦੱਸਿਆ ਹੋਇਆ ਹੈ ਕਿ ਕਿਸੇ ਦੇ ਅੰਦਰ ਕੋਈ ਦੇਵੀ ਦੇਵਤਾ ਨਹੀਂ ਆਉਂਦਾ ਹੁੰਦਾ। ਮੇਰੇ ਸਾਰੀਆਂ ਵੀਡੀਓ YouTube ਤੇ ਚੈੱਕ ਕਰਿਓ, ਮੈਂ ਸਪੈਸ਼ਲੀ ਪਾਇਆ ਕਿਸੇ ਦੇ ਅੰਦਰ ਕੋਈ ਦੇਵੀ ਦੇਵਤਾ, ਕੋਈ ਪੀਰ ਫਕੀਰ ਨਹੀਂ ਆਉਂਦਾ ਹੈਗਾ, ਕਦੇ ਵੀ ਨਹੀਂ ਆਉਂਦਾ ਹੈਗਾ। ਇੱਕ ਉਹਦੇ ਨਾਮ ਦੀ ਮਸਤੀ ਹੈ, ਵੇਵਜ਼ ਹੈ, ਕਿਰਨਾਂ ਨੇ। ਬੜੇ ਲੋਕ ਤੁਸੀਂ ਦੇਖਿਆ ਹੋਊਗਾ ਵਿਆਹ ਸ਼ਾਦੀਆਂ 'ਚ ਨੱਚੀ ਜਾਂਦੇ ਨੇ, ਅਸੀਂ ਉਹਦੇ ਨਾਮ ਦੀ ਮਸਤੀ 'ਚ ਨੱਚੀ ਜਾਂਦੇ ਹਾਂ, ਬਸ ਇੰਨਾ ਕੁ ਹੈ। ਸਾਡੇ ਅੰਦਰ ਨਾ ਕਦੇ ਕੁਛ ਆਇਆ ਨਾ ਕੁਛ ਆ ਸਕਦਾ ਹੈ। ਦੁਨੀਆ ਦਾ ਕੋਈ ਵੀ ਇਨਸਾਨ ਇੱਕ ਵੀ ਇਹ ਕਹਦੇ ਮੇਰੇ ਅੰਦਰ ਬਾਬਾ ਆ ਗਿਆ, ਮਾਤਾ ਆ ਗਈ, ਪੀਰ ਆ ਗਈ, ਮੈਂ ਉਹਨੂੰ ਇੱਕ ਵਾਰ ਮਿਲਣਾ ਜ਼ਰੂਰ ਚਾਹੂੰਗਾ।
ਮੈਨੂੰ ਇਹ ਗੱਲ ਦੱਸੋ ਨਾ, ਸਪਸ਼ਟੀਕਰਨ ਦਿਓ, ਪੰਜਾਬ ਦੇ ਵਿੱਚ ਪੰਜ ਸੌ ਤੋਂ ਪਲੱਸ ਉੱਪਰ ਕਾਫੀ ਡੇਰਾਵਾਦ ਨੇ, ਜਿਨ੍ਹਾਂ ਵਿੱਚ ਚਾਰ ਸੌ ਤੋਂ ਸੱਤਰ ਡੇਰਾਵਾਦ ਇਦਾਂ ਦੇ ਨੇ ਜਿਹੜੇ ਕਹਿੰਦੇ ਨੇ ਲਿਆਓ ਭਾਈ ਪੱਚੀ ਤੋਂ ਪੰਜਾਹ ਹਜ਼ਾਰ ਤੁਹਾਡੀ ਫੀਸ ਲਾ ਕੇ ਕੰਮ ਕਰਾਂਗੇ। ਕਿਤੇ ਪ੍ਰੇਮ ਧਾਮ ਬੰਟੀ ਬਾਬਾ ਜੀ ਉਹ ਚਿਹਰਾ ਤੇ ਨਹੀਂ?
ਜਿੱਥੇ ਤੱਕ ਮੇਰਾ ਖਿਆਲ ਹੈ, ਇੱਕ ਮਿੰਟ ਇੱਕ ਮਿੰਟ ਨਹੀਂ, ਪੰਜ ਸੌ ਬੰਦਾ ਇੱਥੇ ਬੈਠਾ ਹੈ ਇਸ ਟਾਈਮ, ਸਰਦੀ ਹੈ, ਸੰਗਤ ਘੱਟ ਹੈ। ਹਿੰਦੁਸਤਾਨ ਦਾ ਤਾਂ ਨਹੀਂ ਮੈਂ ਕਹੂੰਗਾ, ਪੰਜਾਬ ਦਾ ਇਹ ਪਹਿਲਾ ਡੇਰਾ ਹੋਊਗਾ ਜਿੱਥੇ ਕਿਸੇ ਰੂਪ ਦੇ ਵਿੱਚ ਕੋਈ ਵੀ ਪੈਸਾ, ਬਾਬਿਆਂ ਕੋਲ ਪੈਸੇ ਲਾਉਣ ਦੇ ਬੜੇ ਤਰੀਕੇ ਹੁੰਦੇ ਨੇ, ਆਹ ਤੇਰਾ ਢਾਲਾ ਲਾਉਣਾ ਪਊਗਾ, ਆਹ ਤੇਰੀ ਕੜਾਈ ਲਾਉਣੀ ਪਊਗੀ, ਹੈ ਨਾ, ਬੜੇ ਤਰੀਕੇ ਹੁੰਦੇ ਨੇ। ਪੂਰੀ ਸੰਗਤ ਦੇ ਵਿੱਚੋਂ ਕਿਸੇ ਰੂਪ ਦੇ ਵਿੱਚ ਪ੍ਰੇਮ ਧਾਮ 'ਚ ਕਦੀ ਕੋਈ ਪੈਸਾ ਨਹੀਂ ਲਿਆ ਗਿਆ। ਮੈਂ ਇੱਕ ਬਿਜ਼ਨਸਮੈਨ ਆ,
ਹਰ ਇੱਕ ਵੀਡੀਓ 'ਚ ਕਹਿੰਦੇ ਆਏ ਹੋ ਤੇ ਹਜੇ ਤੱਕ ਕਹਿੰਦੇ ਹੋ ਕਿ ਪ੍ਰੇਮ ਧਾਮ ਇੱਕ ਰੁਪਈਆ ਫਜ਼ੂਲ ਨਹੀਂ ਲੈਂਦਾ।
ਬਿਲਕੁਲ ਫਜ਼ੂਲ ਨਹੀਂ ਲੈਂਦਾ ਹੀ ਨਹੀਂ, ਹੂੰ ਬਿਲਕੁਲ ਨਹੀਂ ਲੈਂਦਾ।
ਹਾਂਜੀ,
ਹਾਂ, ਤੁਹਾਡੇ ਲੋਕਾਂ ਦੇ ਦਿਮਾਗ 'ਚ ਵੀ ਸਵਾਲ ਹੋਊਗਾ, ਤੁਹਾਡੇ ਜਰੀਏ ਮੈਂ ਦੱਸ ਦਿੰਦਾ ਵੀ ਜਦੋਂ ਪੈਸੇ ਲੈਂਦੇ ਨਹੀਂ ਤਾਂ ਆਪਣਾ ਦਰਬਾਰ ਚੱਲਦਾ ਕਿੱਦਾਂ ਹੈ? ਬੜੇ ਲੋਕਾਂ ਦੇ ਦਿਮਾਗ 'ਚ ਸਵਾਲ ਹੈ ਵੀ ਜਦੋਂ ਪੈਸੇ ਲੈਂਦੇ ਨਹੀਂ ਹੈਗੇ ਤਾਂ ਐਡਾ ਵੱਡਾ ਦਰਬਾਰ ਚੱਲਦਾ ਕਿਵੇਂ ਹੈ? ਅਸੀਂ ਬਾਰਾਂ ਟਰਸਟੀ ਹਾਂ ਦਰਬਾਰ ਦੇ।
ਤੁਸੀਂ ਇੱਕ ਵੀਡੀਓ 'ਚ ਕਹਿ ਰਹੇ ਹੋ ਇੱਕ ਕਰੋੜ ਰੁਪਈਆ ਲਾ ਕੇ, ਇੱਕ ਤੋਂ ਡੇਢ ਕਰੋੜ ਰੁਪਈਆ ਲਾ ਕੇ ਅਸੀਂ ਮੇਲਾ ਕਰਾਉਂਦੇ ਹਾਂ। ਪੰਜਾਬੀ ਇੰਡਸਟਰੀ ਦੇ ਜਿਹੜੇ ਕਹਿੰਦੇ ਕਹਾਉਂਦੇ ਸਿੰਗਰ ਨੇ, ਸਲੀਮ ਵਰਗੇ, ਖਾਨ ਸਾਹਿਬ ਵਰਗੇ, ਉਹ ਜਿਹੜੇ ਇੱਥੇ ਆਉਂਦੇ ਜਿਨ੍ਹਾਂ ਦੀ ਲੱਖਾਂ ਹਜ਼ਾਰਾਂ 'ਚ ਬਾਬਾ ਜੀ ਫੀਸ ਆ, ਕਰੋੜਾਂ 'ਚ, ਉਹ ਕਿੱਥੋਂ ਤੋਂ ਇਹ ਕਿੱਥੋਂ ਪੈਸਾ ਆ ਰਿਹਾ, ਡੇਰੇ ਦੇ ਖਰਚੇ ਕਿੱਥੋਂ ਚੱਲ?
ਹੂੰ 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 ਮੈਂ ਉਹੀ ਦੱਸਣ ਉਹੀ ਦੱਸਣ ਲੱਗਿਆ ਉਹੀ ਦੱਸਣ ਲੱਗਿਆ ਅਸੀਂ ਦਸ ਤੋਂ ਬਾਰਾਂ ਟਰਸਟੀ ਹਾਂ ਲਗਭਗ।
ਇਹ ਕਿਤੇ ਇਹ ਕਚਹਿਰੀ ਜਿਹੜੀ ਲੱਗੀ ਹੈ ਇਹਨਾਂ ਦੇ ਸਿਰ ਤੋਂ ਤੇ ਨਹੀਂ ਚੱਲ।
ਹਾਂ ਬਈ ਬੋਲੋ, ਕਦੇ ਕਿਸੇ ਰੂਪ ਦੇ ਵਿੱਚ ਕਿਸੇ ਤੋਂ ਕੋਈ ਪੈਸਾ ਲਿਆ ਗਿਆ? ਕਿਸੇ ਕਦੇ ਕਿਸੇ ਨੂੰ ਕੋਈ ਧਰਮ ਚੇਂਜ ਕਰਨ ਲਈ ਅਸੀਂ ਬਾਰਾਂ
ਦੱਸ ਦਿਓ ਕਿ ਜੇ ਕੋਈ ਪੈਸਾ ਪੂਸਾ ਲੈਂਦੇ ਤੇ ਦੱਸ ਦਿਓ।
ਬਾਬਾ ਜੀ ਕਹਿੰਦਾ ਪੈਸਾ ਨਾ ਚੜਾਓ ਇੱਥੇ, ਗਰੀਬਾਂ ਦੀ ਸੇਵਾ ਕਰੋ।
ਜੋ ਸਵਾਲ ਕਰਨੇ ਕਰ ਲਓ, ਟਾਈਮ ਹੈ ਨਹੀਂਗਾ, ਆਪਾਂ ਜਾਣਾ।
ਮੰਨ ਕੇ ਚੱਲੋ ਵੀ ਇਹ ਸਾਰੇ ਕਹਿ ਰਹੇ ਆ, ਤੁਸੀਂ ਇਕੱਲੇ ਇਕੱਲੇ ਨੂੰ, ਕਿਸੇ ਵੀ ਬੰਦੇ ਨੂੰ ਪੁੱਛ ਲਿਓ, ਹਾਂਜੀ, ਵੀ ਤੁਹਾਤੋਂ ਪੈਸਾ ਲਿਆ ਗਿਆ।
ਹਾਂਜੀ,
ਤੁਸੀਂ ਛੱਡ ਦਿਓ, ਮੰਨ ਕੇ ਚੱਲੋ ਬਾਬਾ ਜੀ ਨੇ ਕਹਿਤਾ ਜੀ ਵੀ ਨਹੀਂ ਲਿਆ, ਤੁਸੀਂ ਕਿਸੇ ਵੀ ਬੰਦੇ
ਇਹਨਾਂ ਦੇ ਕਹਿਣ ਦਾ ਮਤਲਬ ਇਕੱਲੇ ਇਕੱਲੇ ਨੂੰ ਜਾ ਕੇ ਪੁੱਛੋ ਉੱਥੇ ਵੀ ਭਾਈ ਕਿਸੇ ਤੋਂ ਪੈਸਾ ਲਿਆ ਗਿਆ।
ਨੂੰ ਪੁੱਛ ਲਿਓ ਵੀ ਭਾਈ ਤੇਰੇ ਤੋਂ ਪੈਸੇ ਲਏ ਗਿਆ, ਜੇ ਉਹ ਕਹਿ ਦੂਗਾ ਲੈ ਗਿਆ, ਤੁਸੀਂ ਜੋ ਕੁਛ
ਉਹ ਮੈਂ ਸਾਰਾ ਪੰਜਾਬ ਇਹ ਕਹਿੰਦਾ ਵੀ ਇੱਕ ਰੁਪਿਆ ਕਿਸੇ ਪਰਚੀ ਕੱਟੀ।
ਇਹ ਹਰ ਸਾਲ ਦੀ ਤਰ੍ਹਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਇੰਨੀ ਆਸਥਾ ਰੱਖਦੇ ਨੇ, ਕੀ ਗੱਲ ਇੱਥੇ ਇੱਕ ਫਿਰ ਸਥਾਨ ਨਹੀਂ ਬਣਨਾ ਚਾਹੀਦਾ ਗੁਰੂ?
ਬਿਲ- ਬਿਲਕੁਲ ਬਣਨਾ ਚਾਹੀਦਾ ਜੀ, ਬਿਲਕੁਲ।
ਤੁਸੀਂ ਮੰਦਿਰ ਤਿਆਰ ਕੀਤਾ ਇੱਕ ਪਾਸੇ ਤੁਹਾਡੀ।
ਬਿਲਕੁਲ ਬਣਨਾ ਚਾਹੀਦਾ, ਬਿਲਕੁਲ ਸੌ ਪਰਸੈਂਟ ਬਣਨਾ ਚਾਹੀਦਾ। ਤੁਹਾਡੇ ਵਰਗੇ ਸ਼ਹੀਦਾਂ ਸਿੰਘਾਂ ਦਾ ਪੂਰਾ ਸਾਥ ਰਿਹਾ ਤਾਂ ਇੱਕ ਦਿਨ ਜ਼ਰੂਰ ਬਣੂਗਾ ਇੱਥੇ। ਹੋਰ ਦੱਸੋ।
ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ।
ਹਾਲ
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਫਿਰ ਮੇਰੇ ਵੱਲੋਂ, ਪ੍ਰੇਮਧਾਮ ਪਰਿਵਾਰ ਵੱਲੋਂ ਗੁਰੂ ਦੀਆਂ ਲਾਡਲੀਆਂ ਫੌਜਾਂ ਦਾ ਬਹੁਤ ਬਹੁਤ ਸਵਾਗਤ, ਬਹੁਤ ਬਹੁਤ ਧੰਨਵਾਦ ਤੁਸੀਂ ਇੱਥੇ ਪਹੁੰਚੇ।
ਆਪ ਜੀ ਨੂੰ ਮਿਲ ਕੇ ਬਹੁਤ ਹੀ ਆਨੰਦ ਆਇਆ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਜੈ ਹੋ। ਸਤਿ ਸ੍ਰੀ ਅਕਾਲ। ਖਾਲਸਾ ਵਾਹਿਗੁਰੂ ਜੀ।
ਪੰਜਾਬ ਦੇ ਵਿੱਚ ਪੰਜ ਸੌ ਤੋਂ ਪਲੱਸ ਉੱਪਰ ਕਾਫੀ ਡੇਰਾਵਾਦ ਨੇ ਜਿਹੜੇ ਕਹਿੰਦੇ ਨੇ ਲਿਆਓ ਭਾਈ ਪੱਚੀ ਤੋਂ ਪੰਜਾਹ ਹਜ਼ਾਰ ਤੁਹਾਡੀ ਫੀਸ ਲਾ ਕੇ ਕੰਮ ਕਰਾਂਗੇ। ਕਿਤੇ ਪ੍ਰੇਮ ਧਾਮ ਬੰਟੀ ਬਾਬਾ ਜੀ ਉਹ ਚਿਹਰਾ ਤੇ ਨਹੀਂ?
ਇਹ ਦਰਬਾਰ ਹੈ ਪ੍ਰੇਮ ਧਾਮ, ਇਹਦਾ ਨਾਮ ਹੈ ਪ੍ਰੇਮ ਧਾਮ। ਕਦੇ ਕਿਸੇ ਰੂਪ ਦੇ ਵਿੱਚ ਕਿਸੇ ਤੋਂ ਕੋਈ ਪੈਸਾ ਲਿਆ ਗਿਆ? ਕਿਸੇ ਕਦੇ ਕਿਸੇ ਨੂੰ ਕੋਈ ਧਰਮ ਚੇਂਜ ਕਰਨ ਲਈ?
ਪੰਜਾਬ ਦੇ ਭੋਲੇ ਭਾਲੇ ਭਾਵਕ ਲੋਕਾਂ ਨੂੰ ਤੋੜ।